ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਪਿੰਡ ਛੱਲੋ ਖੁਰਦ, ਜੋ ਹਰੇ-ਭਰੇ ਖੇਤਾਂ ਦੇ ਵਿਚਕਾਰ ਵਸਿਆ ਸੀ, ਉਸ ਵਿੱਚ ਰਹਿੰਦਾ ਸੀ ਇੱਕ ਬੁੱਢਾ ਕਿਸਾਨ, ਗੁਰਮੁਖ ਸਿੰਘ। ਉਹ ਆਪਣੀ ਇਮਾਨਦਾਰੀ ਕਰਕੇ ਦੂਰ-ਦੂਰ ਤੱਕ ਮਸ਼ਹੂਰ ਸੀ। ਲੋਕ ਕਹਿੰਦੇ ਸਨ, ਗੁਰਮੁਖ ਦੀ ਜ਼ੁਬਾਨ ਵਾਂਗ ਪਵਿੱਤਰ ਹੋਰ ਕੁਝ ਨਹੀਂ। ਇੱਕ ਰਾਤ ਪਿੰਡ ਵਿੱਚ ਵੱਡਾ ਮੇਲਾ ਲੱਗਾ। ਢੋਲ ਨਗਾੜੇ ਵੱਜ ਰਹੇ ਸਨ, ਚਾਨਣੀਆਂ ਟਿਮਟਿਮਾ ਰਹੀਆਂ ਸਨ ਤੇ ਲੋਕਾਂ ਦੀ ਭੀੜ ਸੀ। ਬੱਚੇ ਖਿਡੌਣੇ ਖਰੀਦ ਰਹੇ ਸਨ, ਜਵਾਨ ਨੱਚ ਰਹੇ ਸਨ ਤੇ ਬਜ਼ੁਰਗ ਕਹਾਣੀਆਂ ਸੁਣਾ ਰਹੇ ਸਨ। ਗੁਰਮੁਖ ਸਿੰਘ ਵੀ ਮੇਲੇ ਵਿੱਚ ਗਿਆ, ਪਰ ਵਾਪਸ ਆਉਂਦਿਆਂ ਉਸ ਦੇ ਪੈਰ ਹੇਠਾਂ ਕੁਝ ਖੜਕਿਆ। ਜਦੋਂ ਉਹ ਝੁਕਿਆ, ਉਸ ਨੂੰ ਇੱਕ ਸੋਨੇ ਦੀ ਥੈਲੀ ਮਿਲੀ। ਥੈਲੀ ਵਿੱਚੋਂ ਚਮਕਦੀ ਕਿਰਨਾਂ ਨਿਕਲ ਰਹੀਆਂ ਸਨ। ਜਿਵੇਂ ਹੀ ਉਸਨੇ ਥੈਲੀ ਚੁੱਕੀ, ਹਵਾ ਵਿੱਚੋਂ ਇੱਕ ਆਵਾਜ਼ ਗੂੰਜੀ, "ਗੁਰਮੁਖ, ਇਹ ਖਜ਼ਾਨਾ ਤੇਰੀ ਕਿਸਮਤ ਦਾ ਇਨਾਮ ਹੈ, ਪਰ ਯਾਦ ਰੱਖੀਂ, ਜੋ ਝੂਠ ਬੋਲੇਗਾ, ਇਸ ਦਾ ਸੋਨਾ ਰੇਤ ਬਣ ਜਾਵੇਗਾ।" ਗੁਰਮੁਖ ਹੈਰਾਨ ਰਹਿ ਗਿਆ। ਸਵੇਰੇ ਪਿੰਡ ਦੇ ਚੌਰਾਹੇ ਤੇ ਗੁਰਮੁਖ ਆਇਆ। ਲੋਕ ਇਕੱਠੇ ਹੋਏ। ਉਸਨੇ ਥੈਲੀ ਉੱਪਰ ਚੁੱਕੀ ਤੇ ਆਖਿਆ, "ਇਹ ਥੈਲੀ ਕਿਸੇ ਦੀ ਗੁੰਮ ਹੋਈ ਹੈ। ਜਿਸ ਦੀ ਹੈ, ਉਹ ਆ ਕੇ ਸੱਚ ਬੋਲ ਕੇ ਲੈ ਜਾਵੇ।" ਸਭ ਚੌਕਸ ਹੋ ਗਏ। ਪਹਿਲਾਂ ਇੱਕ ਲਾਲਚੀ ਵਪਾਰੀ ਆਇਆ ਤੇ ਕਹਿਣ ਲੱਗਾ, "ਹਾਂਜੀ, ਇਹ ਮੇਰੀ ਥੈਲੀ ਹੈ, ਮੈਨੂੰ ਦੇ ਦਿਓ।" ਗੁਰਮੁਖ ਨੇ ਕਿਹਾ, "ਜੇ ਤੇਰੀ ਹੈ ਤਾਂ ਦੱਸ, ਇਸ ਵਿੱਚ ਕਿੰਨੇ ਸਿੱਕੇ ਹਨ?" ਵਪਾਰੀ ਨੇ ਗਿਣਤੀ ਬਣਾ ਕੇ ਕਹਿ ਦਿੱਤੀ। ਪਰ ਜਦੋਂ ਥੈਲੀ ਖੋਲ੍ਹੀ ਗਈ, ਸਾਰੇ ਸਿੱਕੇ ਰੇਤ ਵਿੱਚ ਬਦਲ ਗਏ। ਲੋਕਾਂ ਨੇ ਡਰ ਨਾਲ ਕਹਿਣਾ ਸ਼ੁਰੂ ਕਰ ਦਿੱਤਾ, "ਵਾਹਿਗੁਰੂ ਦੀ ਲੀਲਾ ਹੈ, ਝੂਠ ਬੋਲਣ ਵਾਲਾ ਰੇਤ ਨਾਲ ਭਰ ਗਿਆ।" ਫਿਰ ਇੱਕ ਬੁੱਢੀ ਵਿਧਵਾ ਮਾਂ ਆਈ। ਉਸ ਦੇ ਪੈਰ ਕੰਬ ਰਹੇ ਸਨ, ਅੱਖਾਂ ਵਿੱਚ ਹੰਝੂ ਭਰੇ ਹੋਏ ਸਨ। ਉਹ ਹੌਲੀ ਆਵਾਜ਼ ਵਿੱਚ ਬੋਲੀ, "ਪੁੱਤਰ, ਇਹ ਸਿੱਕੇ ਮੈਂ ਆਪਣੀ ਧੀ ਦੀ ਸ਼ਾਦੀ ਲਈ ਇੱਕ-ਇੱਕ ਕਰਕੇ ਜੋੜੇ ਸਨ। ਕੱਲ੍ਹ ਮੇਲੇ ਵਿੱਚ ਮੇਰੀ ਥੈਲੀ ਗੁੰਮ ਹੋ ਗਈ ਸੀ। ਮੈਂ ਸਾਰੀ ਰਾਤ ਰੋਈ ਹਾਂ।" ਗੁਰਮੁਖ ਨੇ ਥੈਲੀ ਉਸ ਦੇ ਹੱਥ ਵਿੱਚ ਰੱਖ ਦਿੱਤੀ। ਜਿਵੇਂ ਹੀ ਉਸ ਦੇ ਹੱਥ ਲੱਗੇ, ਰੇਤ ਦੇ ਕਣ ਮੁੜ ਸੋਨੇ ਦੇ ਚਮਕਦੇ ਸਿੱਕਿਆਂ ਵਿੱਚ ਬਦਲ ਗਏ। ਲੋਕ ਹੈਰਾਨ ਰਹਿ ਗਏ। ਕਿਸੇ ਨੇ ਕਿਹਾ, "ਇਹ ਤਾਂ ਰੱਬ ਦਾ ਚਮਤਕਾਰ ਹੈ।" ਕਿਸੇ ਨੇ ਕਿਹਾ, "ਸੱਚੀ ਮਾਂ ਦੇ ਹੰਝੂ ਨੇ ਸੋਨੇ ਨੂੰ ਜਗਾਇਆ ਹੈ।" ਉਸ ਦਿਨ ਪਿੰਡ ਦੇ ਹਰ ਬੰਦੇ ਨੇ ਇੱਕ ਵੱਡਾ ਸਬਕ ਸਿੱਖਿਆ ਕਿ ਸੱਚਾ ਇਨਸਾਨ ਰੱਬ ਦਾ ਸਾਇਆ ਹੁੰਦਾ ਹੈ। ਝੂਠੇ ਦਾ ਸੋਨਾ ਵੀ ਰੇਤ ਬਣ ਜਾਂਦਾ ਹੈ, ਪਰ ਸੱਚੇ ਦਾ ਰੇਤ ਵੀ ਸੋਨਾ ਬਣ ਸਕਦਾ ਹੈ।